Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਅੱਜ ਅਸੀਂ ਮੱਸਿਆ ਤੇ ਪੁੰਨਿਆ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਕਿ ਮੱਸਿਆ ਤੇ ਪੁੰਨਿਆ ਦੇ ਰਿਲੇਟਡ ਹੈ। ਖਾਲਸਾ ਜੀ, ਮੱਸਿਆ ਤੇ ਪੁੰਨਿਆ ਭੈਣਾਂ ਹੁੰਦੀਆਂ ਨੇ, ਪਰ ਇਹ ਦੋਨੇ ਮਤਰੇਈਆਂ ਭੈਣਾਂ ਹੁੰਦੀਆਂ ਨੇ। ਮੱਸਿਆ ਦਾ ਪਿਓ ਵਿਆਹਿਆ ਹੁੰਦਾ ਹੈ। ਮੱਸਿਆ ਦਾ ਪਿਓ ਜਿਹੜਾ ਹੈ, ਉਹਦੀ ਪਹਿਲੀ ਘਰਵਾਲੀ ਮਰ ਚੁੱਕੀ ਹੁੰਦੀ ਹੈ ਅਤੇ ਉਸ ਦੀ ਧੀ ਛੋਟੀ ਜਿਹੀ ਹੀ ਰਹਿ ਜਾਂਦੀ ਹੈ। ਪਰ ਫਿਰ ਉਸ ਦਾ ਪਿਓ ਦੂਸਰਾ ਵਿਆਹ ਕਰ ਲੈਂਦਾ ਹੈ। ਉਸ ਦੇ ਘਰ ਵੀ ਇੱਕ ਧੀ ਅਤੇ ਪੁੱਤਰ ਹੁੰਦੇ ਹਨ। ਜਦੋਂ ਮੱਸਿਆ ਵੱਡੀ ਹੁੰਦੀ ਹੈ, ਮੱਸਿਆ ਬਹੁਤ ਹੀ ਸਿਆਣੀ ਹੁੰਦੀ ਹੈ ਅਤੇ ਬਹੁਤ ਹੀ ਸੁਲਝੀ ਹੁੰਦੀ ਹੈ। ਪਰ ਜਿਹੜੀ ਪੁੰਨਿਆ ਹੁੰਦੀ ਹੈ, ਇੱਕ ਤਾਂ ਉਹ ਸਾਂਵਲੇ ਰੰਗ ਦੀ ਹੁੰਦੀ ਹੈ ਅਤੇ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਨਖਰਾ ਹੁੰਦਾ ਹੈ, ਬਹੁਤ ਹੀ ਬੜਬੋਲੜੀ ਹੁੰਦੀ ਹੈ। ਨਾ ਬੋਲਣ ਦੀ ਕਿਸੇ ਚੀਜ਼ ਦੀ ਅਕਲ ਹੁੰਦੀ ਹੈ, ਨਾ ਹੀ ਕਿਸੇ ਕੰਮ ਕਰਨ ਦੀ ਅਕਲ ਹੁੰਦੀ ਹੈ। ਪਰ ਮੱਸਿਆ ਬਹੁਤ ਹੀ ਸਿਆਣੀ ਅਤੇ ਬਹੁਤ ਹੀ ਸੋਹਣੀ ਹੁੰਦੀ ਹੈ। ਜਦੋਂ ਮੱਸਿਆ ਅਤੇ ਪੁੰਨਿਆ ਦੋਨੇ ਭੈਣਾਂ ਵੱਡੀਆਂ ਹੋ ਜਾਂਦੀਆਂ ਨੇ ਅਤੇ ਉਹਨਾਂ ਦੇ ਮਾਂ-ਬਾਪ ਉਹਨਾਂ ਦਾ ਵਿਆਹ ਕਰਨ ਲਈ ਸੋਚਦੇ ਹਨ। ਪਿਓ ਬਹੁਤ ਗਰੀਬ ਹੁੰਦਾ ਹੈ, ਉਹ ਇੰਨਾ ਦਾਜ ਦਹੇਜ ਨਹੀਂ ਦੇ ਸਕਦਾ। ਇਸ ਕਰਕੇ ਉਹ ਮੱਸਿਆ ਵਾਸਤੇ ਕੋਈ ਰਿਸ਼ਤਾ ਲੱਭਦਾ ਹੈ। ਪਰ ਜਿਹੜੀ ਪੁੰਨਿਆ ਦੀ ਮਾਂ ਹੁੰਦੀ ਹੈ, ਮੱਸਿਆ ਦੀ ਮਤਰੇਈ ਮਾਂ, ਉਹਨੂੰ ਇਹ ਲੱਗਦਾ ਹੈ ਕਿ ਮੱਸਿਆ ਬਹੁਤ ਸਮਝਦਾਰ ਹੈ, ਸੋਹਣੀ ਹੈ, ਇਸ ਨੂੰ ਤਾਂ ਦਾਜ ਦੀ ਕੋਈ ਵੀ ਲੋੜ ਨਹੀਂ ਪਵੇਗੀ। ਪਰ ਪੁੰਨਿਆ ਜੋ ਕਿ ਸਾਂਵਲੇ ਰੰਗ ਦੀ ਹੈ, ਪੁੰਨਿਆ ਬਹੁਤ ਹੀ ਸੋਹਣੀ ਅਤੇ ਬਹੁਤ ਹੀ ਦਇਆਵਾਨ ਸੀ ਅਤੇ ਉਹਨਾਂ ਦੇ ਮਾਂ-ਬਾਪ ਨੂੰ ਵਿਸ਼ਵਾਸ ਸੀ ਕਿ ਸਾਡੀ ਪੁੰਨਿਆ ਦੇ ਲਈ ਕੋਈ ਵਧੀਆ ਮੁੰਡਾ ਲੱਭ ਜਾਵੇ। ਪਰ ਜਿਹੜੀ ਮੱਸਿਆ ਸੀਗੀ, ਉਹ ਬਹੁਤ ਹੀ ਸੂਝਵਾਨ ਸੀ। ਮੱਸਿਆ ਬਹੁਤ ਹੀ ਸਿਆਣੀ ਸੀ, ਪਰ ਪੁੰਨਿਆ ਉਹਦੇ ਮੁਕਾਬਲੇ ਬਹੁਤ ਘੱਟ ਹੀ ਸਿਆਣੀ ਸੀ। ਉਹ ਕਦੇ-ਕਦੇ ਹੀ ਸਿਆਣਪ ਵਾਲੀ ਗੱਲ ਕਰਦੀ, ਉੱਦਾਂ ਨਹੀਂ ਤਾਂ ਉਹ ਸਭ ਨਾਲ ਬਹੁਤ ਬੁਰਾ ਵਰਤਾਵ ਕਰਦੀ, ਕੋਈ ਘਰ ਦਾ ਕੰਮ ਕਾਜ ਨਹੀਂ ਕਰਦੀ ਸੀ। ਉਹਨੂੰ ਮੱਸਿਆ ਤੋਂ ਬਹੁਤ ਪ੍ਰੋਬਲਮ ਹੁੰਦੀ ਸੀ, ਕਿਉਂਕਿ ਮੱਸਿਆ ਬਹੁਤ ਹੀ ਸੋਹਣੀ ਸੀ। ਇੱਕ ਦਿਨ ਮੱਸਿਆ ਦੇ ਮਾਂ-ਬਾਪ ਨੇ ਜੋ ਫੈਸਲਾ ਲਿਆ ਕਿ ਮੱਸਿਆ ਦਾ ਵਿਆਹ ਕਰ ਦਿੰਦੇ ਹਾਂ, ਕਿਉਂਕਿ ਮੱਸਿਆ ਬਹੁਤ ਹੀ ਸੂਝਵਾਨ ਸੀ। ਉਹ ਆਲੇ ਦੁਆਲੇ ਗੁਆਂਢੀਆਂ ਨਾਲ ਵੀ ਬਹੁਤ ਪਿਆਰ ਨਾਲ ਰਹਿੰਦੀ ਸੀ, ਕਿਸੇ ਨੂੰ ਕੋਈ ਉਲਾਂਭਾ ਨਹੀਂ ਸੀ ਆਉਣ ਦਿੰਦੀ। ਅਤੇ ਜਿਹੜੀ ਪੁੰਨਿਆ ਸੀ, ਗਲਤ ਹੋ ਗਿਆ, ਮੱਸਿਆ ਅਤੇ ਪੁੰਨਿਆ।
ਉਹਨਾਂ ਨੇ ਮੱਸਿਆ ਵਾਸਤੇ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਬਹੁਤ ਹੀ ਸਿਆਣੀ ਸੀ ਅਤੇ ਮੱਸਿਆ ਦਾ ਵਿਆਹ ਇੱਕ ਬਹੁਤ ਹੀ ਗਰੀਬ ਘਰ ਦੇ ਮੁੰਡੇ ਨਾਲ ਕਰ ਦਿੱਤਾ, ਜੋ ਮਸਾਂ ਆਪਣਾ ਗੁਜ਼ਾਰਾ ਆਪ ਚਲਾਉਂਦੇ ਸੀ, ਕਿਉਂਕਿ ਉਹਨਾਂ ਨੂੰ ਆਪਣੀ ਕੁੜੀ 'ਤੇ ਪੂਰਾ ਵਿਸ਼ਵਾਸ ਸੀ ਕਿ ਉਹਨਾਂ ਦੀ ਧੀ ਮੱਸਿਆ ਉਸ ਘਰ ਨੂੰ ਜਾ ਕੇ ਸਵਰਗ ਬਣਾ ਹੀ ਦੇਵੇਗੀ। ਅਤੇ ਮੱਸਿਆ ਹੈ ਵੀ ਇਹੋ ਜਿਹੀ ਹੀ ਸੀ। ਉਹ ਥੋੜ੍ਹੇ ਜਿਹੇ ਨਾਲ ਹੀ ਬਹੁਤ ਵਧੀਆ ਬਣਾ ਸਕਦੀ ਸੀ ਅਤੇ ਗੁਜ਼ਾਰਾ ਕਰ ਸਕਦੀ ਸੀ। ਉਹਨੇ ਆਪਣੇ ਮਾਤਾ ਪਿਤਾ ਦੀ, ਘਰਦਿਆਂ ਦੀ, ਸੱਸ ਸਹੁਰੇ ਦੀ ਸੇਵਾ ਕਰਨੀ, ਸਾਰਾ ਖਾਣਾ ਪੀਣਾ ਬਣਾਉਣਾ ਅਤੇ ਆਪਣੇ ਪਤੀ ਨਾਲ ਕੰਮ ਵੀ ਕਰਾਉਣਾ। ਉਹਦਾ ਪਤੀ ਦਿਹਾੜੀਦਾਰ ਜ਼ਰੂਰ ਸੀ, ਪਰ ਉਹ ਆਪਣੇ ਪਤੀ ਨਾਲ ਬਹੁਤ ਖੁਸ਼ ਸੀ। ਹੁਣ ਉਸ ਦੀ ਮਾਂ ਨੂੰ ਪੁੰਨਿਆ ਦੀ ਟੈਨਸ਼ਨ ਰਹਿੰਦੀ ਸੀ ਕਿ ਪੁੰਨਿਆ ਦਾ ਕੀ ਹੋਵੇਗਾ, ਪੁੰਨਿਆ ਲਈ ਤਾਂ ਦਾਜ ਦਹੇਜ ਵੀ ਬਹੁਤ ਇਕੱਠਾ ਕਰਨਾ ਪਵੇਗਾ। ਅਤੇ ਪੁੰਨਿਆ ਦੇ ਵਿਆਹ ਵਾਸਤੇ ਵੀ ਉਹਨਾਂ ਨੇ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਨਾਲ ਦੇ ਹੀ ਪਿੰਡ, ਮੱਸਿਆ ਦੇ ਹੀ ਪਿੰਡ, ਇੱਕ ਬਹੁਤ ਹੀ ਅਮੀਰ ਘਰ, ਸੇਠ ਦੇ ਘਰ ਉਹਨਾਂ ਨੇ ਪੁੰਨਿਆ ਦਾ ਰਿਸ਼ਤਾ ਕੀਤਾ। ਉਸ ਨੂੰ ਸਭ ਕੁਛ ਉਹ ਦਿੱਤਾ, ਜੋ ਕਿ ਦਾਜ ਦਹੇਜ, ਧਨ ਦੌਲਤ ਸਭ ਕੁਛ ਉਸ ਨੂੰ ਦਿੱਤਾ। ਫਿਰ ਵੀ ਪੁੰਨਿਆ ਦਾ ਸੁਭਾਅ ਇੰਨਾ ਖਰਾਬ ਸੀ, ਉਹ ਹਰੇਕ ਨਾਲ ਲੜਦੀ ਰਹਿੰਦੀ ਸੀ। ਜੇ ਉਹ ਪੇਕੇ ਸੀ ਤਾਂ ਉਹ ਤਾਂ ਵੀ ਲੜਦੀ ਰਹਿੰਦੀ ਸੀ, ਜੇ ਉਹ ਸਹੁਰੇ ਗਈ ਤਾਂ ਵੀ ਉਹ ਲੜਦੀ ਰਹਿੰਦੀ ਸੀ। ਇੱਥੋਂ ਤੱਕ ਕਿ ਮੱਸਿਆ ਅਤੇ ਪੁੰਨਿਆ ਦਾ ਜੋ ਭਰਾ ਸੀ, ਉਸ ਦਾ ਵਿਆਹ ਹੋਇਆ, ਉਸ ਦੀ ਆਪਣੀ ਭਾਬੀ ਦੇ ਨਾਲ ਵੀ ਬਿਲਕੁਲ ਨਹੀਂ ਸੀ ਬਣਦੀ। ਉਹ ਉਹਦੇ ਨਾਲ ਵੀ ਲੜਦੀ ਹੀ ਰਹਿੰਦੀ ਸੀ। ਉਹਦੀ ਭਾਬੀ ਬਹੁਤ ਹੀ ਚੰਗੀ ਸੀ, ਉਹ ਆਪਣੀ ਭਾਬੀ ਨਾਲ ਕੋਈ ਕੰਮ ਵੀ ਨਹੀਂ ਸੀ ਕਰਾਉਂਦੀ, ਪਰ ਜਿਹੜੀ ਮੱਸਿਆ ਸੀ ਉਹ ਆਪਣੀ ਭਾਬੀ ਨਾਲ ਸਾਰਾ ਕੰਮ ਕਰਾਉਂਦੀ, ਦੇਖਭਾਲ ਕਰਦੀ, ਬੜੇ ਹੀ ਪਿਆਰ, ਇੱਜ਼ਤ, ਸਤਿਕਾਰ ਨਾਲ ਗੱਲਬਾਤ ਕਰਦੀ, ਹਾਲ ਚਾਲ ਪੁੱਛਦੀ। ਪਰ ਜਿਹੜੀ ਪੁੰਨਿਆ ਸੀ, ਉਹਦਾ ਤਾਂ ਨਖਰਾ ਹੀ ਬਹੁਤ ਸੀ। ਉਹ ਕਿਸੇ ਨੂੰ ਟਿੱਚ ਨਹੀਂ ਸੀ ਸਮਝਦੀ। ਬੇਸ਼ੱਕ ਉਸ ਦਾ ਰੰਗ ਸਾਂਵਲਾ ਸੀ, ਪਰ ਉਹ ਆਪਣੇ ਆਪ ਨੂੰ ਬਹੁਤ ਹੀ ਸੋਹਣੀ ਸਮਝਦੀ ਸੀ ਕਿ ਪਤਾ ਨਹੀਂ ਮੇਰੇ ਤੋਂ ਉੱਤੇ ਕੋਈ ਹੈ ਹੀ ਨਹੀਂ ਹੈ। ਘਮੰਡੀ ਸੀ। ਉਹਦੀ ਆਪਣੀ ਭਾਬੀ ਨਾਲ ਵੀ ਨਹੀਂ ਸੀ ਬਣਦੀ। ਇੱਕ ਵਾਰ ਜਦੋਂ ਮੱਸਿਆ ਪੁੰਨਿਆ ਦਾ ਵੀ ਵਿਆਹ ਹੋ ਗਿਆ, ਪੁੰਨਿਆ ਨੇ ਆਪਣੇ ਘਰ ਚੌਂਕੀ ਰਖਵਾਈ ਅਤੇ ਉਹਨੇ ਸਾਰੇ ਪਿੰਡ ਵਾਲਿਆਂ ਨੂੰ ਉਸ ਮਾਤਾ ਦੀ ਚੌਂਕੀ 'ਤੇ ਬੁਲਾਇਆ ਅਤੇ ਰੱਬ ਦਾ ਨਾਮ ਲੈਣ ਵਾਲੇ ਸਾਰੇ ਭਗਤਾਂ ਨੂੰ ਬੁਲਾਇਆ। ਜਿਹੜੀ ਮੱਸਿਆ ਦੀ ਗੁਆਂਢਣ ਸੀ, ਉਸ ਨੂੰ ਵੀ ਬੁਲਾਇਆ, ਪਰ ਮੱਸਿਆ ਨੂੰ ਨਾ ਬੁਲਾਇਆ, ਕਿਉਂਕਿ ਉਹ ਮੱਸਿਆ ਨੂੰ ਸੋਚਦੀ ਕਿ ਇਹ ਬਹੁਤ ਗਰੀਬ ਹੈ, ਇਹਦੇ ਨਾਲ ਮੇਰੀ ਬੇਇੱਜ਼ਤੀ ਹੋਵੇਗੀ। ਪਰ ਮੱਸਿਆ ਦੀ ਗੁਆਂਢਣ ਨੇ ਕਿਹਾ ਕਿ ਚੱਲ ਕੋਈ ਨਹੀਂ, ਇਹ ਤਾਂ ਮਾਤਾ ਦੀ ਜਗਰਾਤਾ ਹੀ ਹੈ, ਤੂੰ ਚੱਲ, ਇਸ ਵਿੱਚ ਭਾਵੇਂ ਕੋਈ ਬੁਲਾਵੇ ਚਾਹੇ ਨਾ ਬੁਲਾਵੇ, ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਚੱਲ ਪੈ। ਮੱਸਿਆ ਚਲੀ ਜਾਂਦੀ ਹੈ। ਪੁੰਨਿਆ ਸਭ ਨੂੰ ਪ੍ਰਸ਼ਾਦ ਦਿੰਦੀ ਹੈ, ਸਭ ਦਾ ਇੱਜ਼ਤ ਮਾਣ ਸਤਿਕਾਰ ਕਰਦੀ ਹੈ, ਪਰ ਆਪਣੀ ਭੈਣ ਮੱਸਿਆ ਦਾ ਬਿਲਕੁਲ ਵੀ ਇੱਜ਼ਤ ਮਾਣ ਸਤਿਕਾਰ ਨਹੀਂ ਕਰਦੀ। ਉਹ ਉਸ ਤੋਂ ਬਹੁਤ ਨਫ਼ਰਤ ਕਰਨ ਲੱਗ ਪੈਂਦੀ ਹੈ।
ਕਿਉਂਕਿ ਸਭ ਉਸ ਦੀ ਵਾਹ ਵਾਹੀ ਕਰਦੇ ਹਨ ਕਿ ਮੱਸਿਆ ਜਿਹੜੀ ਹੈ ਉਹ ਪੁੰਨਿਆ ਨਾਲੋਂ ਬਹੁਤ ਵਧੀਆ ਹੈ। ਮੱਸਿਆ ਸਭ ਦਾ ਇੱਜ਼ਤ ਮਾਣ ਸਤਿਕਾਰ ਕਰਦੀ ਹੈ। ਸਾਰੇ ਘਰ ਦੇ ਵਿੱਚ ਉਸ ਦੀ ਬਹੁਤ ਵਡਿਆਈ ਸੀ ਵੀ ਬਹੁਤ ਚੰਗੀ ਨੂੰਹ ਹੈ, ਪਰ ਪੁੰਨਿਆ ਨੂੰ ਘੱਟ ਹੀ ਪਸੰਦ ਕਰਦੇ ਸੀ, ਕਿਉਂਕਿ ਉਸ ਦਾ ਨੇਚਰ, ਉਸਦੀ ਆਦਤਾਂ ਵੀ ਚੰਗੀਆਂ ਨਹੀਂ ਸਨ। ਕਿਸੇ ਨੂੰ ਬੁਲਾਉਂਦੀ ਵੀ ਨਹੀਂ ਸੀ ਅਤੇ ਲੜਾਈ ਵੀ ਮਿੰਟ 'ਚ ਕਰ ਲੈਂਦੀ ਸੀ। ਕਹਿੰਦੇ ਕਿ ਮੱਸਿਆ ਨੇ ਸ਼ਰਧਾ ਨਾਲ ਉੱਥੇ ਮੱਥਾ ਟੇਕਿਆ, ਪਰ ਪੁੰਨਿਆ ਨੇ ਉਸ ਨੂੰ ਪ੍ਰਸ਼ਾਦ ਨਹੀਂ ਲੈਣ ਦਿੱਤਾ। ਉਹ ਚੁੱਪ ਚਪੀਤੀ ਆਪਣੇ ਘਰ ਆ ਗਈ। ਉਸ ਨੇ ਗੁੱਸਾ ਵੀ ਨਹੀਂ ਕੀਤਾ ਅਤੇ ਕੁਝ ਵੀ ਨਹੀਂ, ਚੁੱਪਚਾਪ ਮਨ ਪਰੇਸ਼ਾਨ ਸੀ। ਕਹਿੰਦੀ ਫਿਰ ਉਹ ਆਪਣੇ ਸਹੁਰੇ ਘਰ ਆਈ। ਉੱਥੇ ਕਹਿੰਦੇ ਬਹੁਤ ਦੁਖੀ ਹੋਈ, ਬਹੁਤ ਮਨ 'ਚ ਰੋਈ। ਉਹਨੇ ਆਪਣੇ ਪਤੀ ਨਾਲ ਗੱਲ ਕੀਤੀ ਕਿ ਕਿਉਂ ਨਾ ਮੈਂ ਦੁਖੀ ਹਾਂ, ਮੈਂ ਆਪਣੇ ਮਨ ਦੇ ਵਿੱਚ ਹੀ ਵਿਚਾਰ ਕਰਨ ਲੱਗ ਪਈ ਵੀ ਮੈਂ ਇੰਨੀ ਦੁਖੀ ਹਾਂ, ਅਤੇ ਆਪਣੇ ਪਤੀ ਨੂੰ ਕਿਹਾ, ਜੀ ਇੱਕ ਦਿਨ ਵਾਸਤੇ ਮੈਂ ਪੇਕੇ ਘਰ ਜਾ ਆਵਾਂ, ਅਤੇ ਉਸ ਨੇ ਵੀ ਮਨ੍ਹਾ ਨਹੀਂ ਕੀਤਾ। ਚਲੋ, ਜਦੋਂ ਉਹ ਪੇਕੇ ਘਰ ਜਾ ਰਹੀ ਸੀ, ਰਸਤੇ ਵਿੱਚ ਪੈਦਲ ਹੀ ਜਾਣਾ ਸੀ ਉਸਨੇ। ਉਸ ਨੇ ਵੇਖਿਆ ਕਿ ਇੱਕ ਬੁੱਢੀ ਇੱਕ ਮੰਦਰ ਦੇ ਅੱਗੇ ਬੈਠੀ ਹੋਈ ਹੈ ਅਤੇ ਉਹ ਉਸਨੇ ਬੁਲਾਇਆ ਮੱਸਿਆ ਨੂੰ, ਧੀਏ, 2 ਮਿੰਟ ਇੱਧਰ ਆਈਂ। ਮੱਸਿਆ ਨੇ ਬਹੁਤ ਹੀ ਪਿਆਰ ਨਾਲ ਪੁੱਛਿਆ, ਹਾਂਜੀ ਮਾਤਾ ਜੀ। ਉਸਨੇ ਕਿਹਾ ਕਿ ਮੰਦਰ ਦੀ ਸਫਾਈ ਕਰਨੀ ਹੈ, ਮੈਂ ਬਹੁਤ ਬਜ਼ੁਰਗ ਹਾਂ, ਮੇਰੇ ਕੋਲੋਂ ਮੰਦਰ ਦੀ ਸਫਾਈ ਨਹੀਂ ਹੋਣੀ ਹੈ ਅਤੇ ਪਲੀਜ਼ ਤੂੰ ਮੇਰਾ ਪੁੱਤ ਬਣ ਕੇ ਮੰਦਰ ਦੀ ਸਫਾਈ ਕਰ ਦੇ। ਮੱਸਿਆ ਨੇ ਆਪਣਾ ਝੋਲਾ, ਜਿਸ ਵਿੱਚ ਉਸਨੇ ਆਪਣਾ ਇੱਕ ਸੂਟ ਪਾਇਆ ਹੋਇਆ ਸੀ, ਉਹ ਝੋਲਾ ਇੱਕ ਸਾਈਡ 'ਤੇ ਰੱਖਿਆ ਅਤੇ ਮੰਦਰ ਦੀ ਸਫਾਈ ਕਰਕੇ, ਧੂਫ ਬੱਤੀ ਕਰਕੇ ਮੰਦਰ ਬਹੁਤ ਸੋਹਣਾ ਚਮਕਾ ਦਿੱਤਾ। ਅਤੇ ਫਿਰ ਅੱਗੇ ਜਦੋਂ ਤੁਰੀ ਜਾਂਦੀ ਹੈ, ਇੱਕ ਬਜ਼ੁਰਗ ਬੀਬੀ ਹੋਰ ਬੈਠੀ ਸੀ ਉੱਥੇ। ਅੱਗੇ ਜਾ ਕੇ ਉਸ ਨੇ ਆਵਾਜ਼ ਮਾਰੀ, ਪੁੱਤ, ਮੇਰੀ ਗੱਲ ਸੁਣਦੀ ਜਾਈਂ। ਮੱਸਿਆ ਨੇ ਕਿਹਾ, ਹਾਂਜੀ ਮਾਤਾ ਜੀ। ਮੱਸਿਆ ਨੇ ਬਹੁਤ ਹੀ ਪਿਆਰ ਨਾਲ ਉਸ ਨੂੰ, ਅਦਬ ਨਾਲ ਉਸ ਵਿਚਾਰੀ ਬਜ਼ੁਰਗ ਦੀ ਗੱਲ ਸੁਣੀ। ਉਸ ਬਜ਼ੁਰਗ ਦੇ ਵਾਲ ਬਹੁਤ ਹੀ ਲੰਬੇ ਲੰਬੇ ਸਨ। ਉਹ ਕਹਿੰਦੀ, ਧੀਏ, ਮੈਂ ਕਿੰਨੇ ਦਿਨ ਹੋ ਗਏ ਨੇ ਆਪਣੇ ਸਿਰ ਨੂੰ ਕੰਘੀ ਨਹੀਂ ਕੀਤੀ, ਕੀ ਤੂੰ ਮੇਰੇ ਵਾਲਾਂ ਵਿੱਚੋਂ ਗੁੰਝਲਾਂ ਕੱਢ ਦੇਵੇਂਗੀ? ਮੇਰੇ ਵਾਲ ਚੰਗੀ ਤਰ੍ਹਾਂ ਸਵਾਰ ਦੇਂਗੀ? ਮੱਸਿਆ ਨੇ ਬਹੁਤ ਹੀ ਪਿਆਰ ਨਾਲ ਕਿਹਾ, ਮਾਤਾ ਜੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਵਾਲਾਂ ਵਿੱਚੋਂ ਅੜਕਾਂ ਕੱਢ ਦਿੰਦੀ ਹਾਂ। ਉਸ ਨੇ ਮਾਤਾ ਦੀ ਸਿਰ 'ਚੋਂ ਬਹੁਤ ਸੋਹਣੇ ਪਿਆਰ ਨਾਲ ਤੇਲ ਲਾ ਕੇ ਅੜਕਾਂ ਕੱਢੀਆਂ ਅਤੇ ਗੁੱਤ ਕਰ ਦਿੱਤੀ। ਅੱਗੇ ਜਦੋਂ ਗਈ, ਅੱਗੇ ਇੱਕ ਬਹੁਤ ਹੀ ਬਜ਼ੁਰਗ ਬੰਦਾ ਜ਼ਖਮਾਂ ਨਾਲ ਤੜਫ ਰਿਹਾ ਸੀ। ਉਸ ਦੇ ਜ਼ਖਮ ਇੰਨੇ ਜ਼ਿਆਦਾ ਸਨ ਅਤੇ ਉੱਤੇ ਮੱਖੀਆਂ ਬਿਨ ਬਿਨ ਕਰ ਰਹੀਆਂ ਸਨ, ਮੱਖੀਆਂ ਬਹੁਤ ਹੀ ਬਹਿ ਰਹੀਆਂ ਸਨ। ਉਹ ਬਹੁਤ ਪਰੇਸ਼ਾਨ ਸੀ। ਉਸ ਨੇ ਕਿਹਾ, ਧੀਏ, ਮੇਰੀ ਗੱਲ ਸੁਣੀਂ। ਮੱਸਿਆ ਬਹੁਤ ਪਿਆਰ ਨਾਲ ਉਸ ਬਜ਼ੁਰਗ ਬਾਬਾ ਜੀ ਕੋਲ ਗਈ ਅਤੇ ਉਸ ਨੇ ਕਿਹਾ ਕਿ ਧੀਏ, ਮੈਂ ਕਿੰਨਿਆਂ ਦਿਨਾਂ ਤੋਂ ਨਹਾਤਾ ਨਹੀਂ ਹਾਂ, ਮੇਰੇ ਪੂਰੇ ਸਰੀਰ 'ਤੇ ਜ਼ਖਮ ਹਨ, ਤੂੰ ਮੇਰੀ ਇਹਨਾਂ ਜ਼ਖਮਾਂ ਨੂੰ ਸਾਫ਼ ਕਰਕੇ ਅਤੇ ਪੱਟੀ ਬੰਨ੍ਹ ਦੇ। ਮੱਸਿਆ ਨੇ ਨਾਲ ਦੇ ਵਗਦੇ ਦਰਿਆ ਵਿੱਚ ਥੋੜ੍ਹਾ ਪਾਣੀ ਲਿਆ। ਪਾਣੀ ਲਿਆ ਕੇ ਇੱਕ ਕੱਪੜੇ ਨਾਲ ਉਸ ਬਜ਼ੁਰਗ ਦੇ ਪੈਰਾਂ ਅਤੇ ਲੱਤਾਂ ਦੀਆਂ ਬਾਹਾਂ ਤੱਕ, ਜਿੱਥੇ ਉਹਦੇ ਜ਼ਖਮ ਹੋਏ ਸਨ, ਸਾਰੇ ਪੈਰ ਹੱਥ ਸਾਫ਼ ਕੀਤੇ ਬੜੀ ਹੀ ਪਿਆਰ ਅਤੇ ਸ਼ਰਧਾ ਦੇ ਨਾਲ। ਫਿਰ ਉੱਥੋਂ ਜੜੀ ਬੂਟੀ ਨਿੰਮ ਪੁੱਟ ਕੇ ਉਸ ਨੂੰ ਪੀਸ ਕੇ ਉਹਦੇ ਜ਼ਖਮਾਂ ਉੱਤੇ ਲਗਾ ਕੇ ਅਤੇ ਪੱਟੀ ਬੰਨ੍ਹ ਦਿੱਤੀ। ਜਦੋਂ ਮੱਸਿਆ ਜਾ ਰਹੀ ਸੀ, ਉਹ ਸੋਚ ਰਹੀ ਸੀ ਕਿ ਪਹਿਲਾਂ ਬਜ਼ੁਰਗ ਮਾਤਾ ਮਿਲੀ, ਫਿਰ ਇੱਕ ਬਜ਼ੁਰਗ ਮਾਤਾ ਮਿਲੀ, ਫਿਰ ਇੱਕ ਬਜ਼ੁਰਗ ਬਾਬਾ ਜੀ ਮਿਲੇ। ਉਸ ਇਹੀ ਸੋਚਦੀ ਸੋਚਦੀ ਹੋਰ ਅੱਗੇ ਤੁਰ ਪਈ। ਉਸ ਨੂੰ ਸ਼ਾਮ ਪੈ ਗਈ। ਇੱਕ ਹੋਰ ਮਾਤਾ ਜੋ ਕਿ ਆਪਣੇ ਘਰ ਦੇ ਬਾਹਰ ਰੇਤਾ ਇਕੱਠੀ ਕਰ ਰਹੀ ਸੀ, ਉਸ ਨੇ ਕਿਹਾ, ਧੀਏ, ਮੇਰੇ ਨਾਲ ਥੋੜ੍ਹੀ ਜਿਹੀ ਮਦਦ ਕਰਵਾ ਦੇ, ਮੇਰਾ ਇੱਥੇ ਕੋਈ ਨਹੀਂ ਹੈ ਅਤੇ ਤੂੰ ਮੇਰੇ ਨਾਲ ਇੱਥੇ ਥੋੜ੍ਹੀ ਮਦਦ ਕਰਵਾ ਦੇ। ਮੱਸਿਆ ਨੇ ਇੱਕ ਝਾੜੂ ਲਿਆ ਅਤੇ ਪੂਰੀ ਰੇਤਾ ਉੱਥੇ ਇਕੱਠੀ ਕਰ ਦਿੱਤੀ ਅਤੇ ਮਾਤਾ ਜੀ ਨੂੰ ਸ਼ੁਕਰਾਨਾ ਕਰਕੇ ਘਰ ਪਹੁੰਚੀ। ਸ਼ਾਮ ਨੂੰ ਜਦੋਂ ਉਹ ਘਰ ਪਹੁੰਚੀ, ਪੇਕੇ ਘਰ, ਉਸ ਆਪਣੀ ਭਰਜਾਈ ਨਾਲ ਬਹੁਤ ਗੱਲਾਂ ਕੀਤੀਆਂ, ਹੱਸਦੀ ਖੇਡਦੀ ਰਹੀ। ਉਸ ਨੇ ਕੋਈ ਦਿਲ ਵਿੱਚ ਗੱਲ ਨਾ ਰੱਖੀ, ਬਹੁਤ ਖੁਸ਼ ਸੀ ਵੀ ਮੈਂ ਪੇਕੇ ਪਰਿਵਾਰ ਆਈ ਹੈ। ਭਾਬੀ ਨੇ ਵੀ ਬਹੁਤ ਆਦਰ ਮਾਣ ਸਤਿਕਾਰ ਕੀਤਾ। ਅਗਲੇ ਦਿਨ ਸਵੇਰੇ ਜਦੋਂ ਮੱਸਿਆ ਘਰ ਆਉਣ ਨੂੰ ਵਾਪਸ ਤਿਆਰ ਹੋਈ, ਉਸ ਦੀ ਭਰਜਾਈ ਨੇ ਉਸ ਨੂੰ ਟਰੰਕ ਵਿੱਚੋਂ ਇੱਕ ਸਾੜੀ ਦਿੱਤੀ, ਜੋ ਕਿ ਉਸ ਨੇ ਆਪਣੇ ਲਈ ਲਿਆਂਦੀ ਸੀ, ਪਰ ਫਿਰ ਵੀ ਉਸ ਨੇ ਕਿਹਾ ਕਿ ਚਲੋ ਮੱਸਿਆ ਰਹਿਣ ਆਈ ਹੈ, ਵਿਚਾਰੀ ਗਰੀਬੜੀ ਹੈ, ਚੱਲ ਕਿਉਂ ਨਾ ਮੈਂ ਇਸ ਨੂੰ ਆਪਣੀ ਸਾੜੀ ਦੇ ਦਾਂ ਕਿ ਸਾਡੇ ਘਰ ਆਈ ਹੈ, ਚਲੋ ਨਨਾਣਾਂ ਦਾ ਵੀ ਪੂਰਾ ਹੱਕ ਹੁੰਦਾ ਹੈ। ਅਤੇ ਕਹਿੰਦੇ ਕਿ ਜਦੋਂ ਉਹਦੀ ਭਰਜਾਈ ਨੇ ਉਸ ਨੂੰ, ਮੱਸਿਆ ਨੂੰ ਸਾੜੀ ਦਿੱਤੀ, ਉਸ ਨੇ ਆਪਣੇ ਝੋਲੇ ਵਿੱਚ ਸਾੜੀ ਪਾਈ ਅਤੇ ਤੁਰ ਪਈ। ਜਿਹੜੇ ਰਾਸਤੇ 'ਚੋਂ ਮੱਸਿਆ ਆਈ ਸੀ, ਉਸ ਨੇ ਉਸੇ ਰਾਸਤੇ 'ਚੋਂ ਹੀ ਪਰਤੀ। ਅੱਗੇ ਜਾ ਕੇ ਉਸ ਨੂੰ ਜਿੱਥੇ ਇੱਕ ਬਜ਼ੁਰਗ ਮਾਤਾ ਸੀ, ਉਸ ਨੇ ਰੇਤ ਇਕੱਠੀ ਕੀਤੀ ਹੋਈ ਸੀ। ਮਾਤਾ ਨੇ ਕਿਹਾ, ਧੀਏ, ਉਰੇ ਆਈਂ। ਉਸ ਮਾਤਾ ਨੇ ਇੱਕ ਬੁੱਕ ਭਰ ਕੇ ਉਸ ਦੀ ਝੋਲੀ ਵਿੱਚ ਇੱਕ ਰੇਤਾ ਪਾ ਦਿੱਤੀ। ਦੂਜੇ ਪਾਸੇ ਇੱਕ ਮਾਤਾ ਨੇ ਉਸ ਦੇ ਝੋਲੇ ਵਿੱਚ ਮੰਦਰ ਤੋਂ ਬਾਹਰ ਨਿਕਲੇ ਹੋਏ ਪੱਤੇ ਅਤੇ ਜਿਹੜੀਆਂ ਟਾਹਣੀਆਂ ਟੁੱਟੀਆਂ ਸੀ, ਉਹ ਉਹਦੇ ਝੋਲੇ ਵਿੱਚ ਪਾ ਤੀਆਂ। ਅੱਗੇ ਗਈ, ਜਿਸ ਬਜ਼ੁਰਗ ਦੇ ਉਸਨੇ ਜ਼ਖਮ ਸਾਫ਼ ਕੀਤੇ ਸਨ, ਸਫਾਈ ਕੀਤੀ ਸੀ, ਉਸ ਨੇ ਵੀ ਇੱਕ ਬੁੱਕ ਮਿੱਟੀ ਦੀ ਉਸ ਦੀ ਝੋਲੀ ਵਿੱਚ ਪਾ ਦਿੱਤੀ। ਇੱਕ ਮਾਤਾ ਜਿਸਨੇ ਕਿ ਆਪਣੇ ਸਿਰ ਨਹੀਂ ਸੀ ਵਾਹੇ ਹੋਏ, ਉਹਦੇ ਵਾਲਾਂ ਨੂੰ ਉਸ ਮੱਸਿਆ ਨੇ ਸਵਾਰਿਆ ਸੀ, ਉਸ ਨੇ ਵੀ ਕੁਛ ਜੋ ਆਪਣੇ ਕੋਲ ਹੈ ਸੀ, ਉਹ ਉਸਦੀ ਝੋਲੀ ਵਿੱਚ ਪਾ ਦਿੱਤਾ। ਮੱਸਿਆ ਬਹੁਤ ਹੈਰਾਨ ਸੀ ਕਿ ਬਜ਼ੁਰਗ ਕੀ ਕਰ ਰਹੇ ਹਨ, ਪਰ ਉਹ ਵਿਚਾਰੀ ਕੁਝ ਬੋਲ ਨਾ ਸਕੀ, ਕਿਉਂਕਿ ਉਹ ਬਜ਼ੁਰਗਾਂ ਦਾ ਆਦਰ ਕਰਨਾ ਬਹੁਤ ਸੋਹਣਾ ਜਾਣਦੀ ਸੀ।
ਅਤੇ ਮੱਸਿਆ ਦੀ ਝੋਲੀ 'ਚ ਜਦੋਂ ਉਹਨਾਂ ਨੇ ਪੱਥਰ, ਰੇਤਾ, ਪੱਤੇ, ਮਿੱਟੀ ਇਹ ਸਭ ਕੁਛ ਪਾ ਦਿੱਤਾ, ਪਰ ਮੱਸਿਆ ਕੁਝ ਨਾ ਬੋਲੀ। ਬਹੁਤ ਖੁਸ਼ੀ ਨਾਲ ਉਹ ਆਪਣੇ ਘਰ ਆਈ। ਉਸ ਨੇ ਉਹ ਝੋਲਾ ਇੱਦਾਂ ਹੀ ਆ ਕੇ ਅਤੇ ਪਲੰਘ ਦੇ ਉੱਤੇ ਰੱਖ ਦਿੱਤਾ ਅਤੇ ਆਪਣੇ ਕੰਮ ਕਾਜ ਵਿੱਚ ਜੁੜ ਗਈ। ਜਦੋਂ ਸ਼ਾਮ ਨੂੰ ਉਸ ਦਾ ਪਤੀ ਆਇਆ ਅਤੇ ਉਸ ਨੇ ਉਸ ਝੋਲੀ ਵਿੱਚ ਕੀ ਹੈ ਉਸਨੇ ਪੁੱਛਿਆ ਅਤੇ ਉਸਨੇ ਕਿਹਾ, ਇਸ ਵਿੱਚ ਕੁਝ ਨਹੀਂ ਹੈ, ਉਹ ਉੱਦਾਂ ਹੀ ਪਿਆ ਹੈ। ਅਤੇ ਫਿਰ ਉਸ ਦਾ ਪਤੀ ਨੇ ਉਹ ਝੋਲਾ ਲਿਆਂਦਾ ਅਤੇ ਚੁੱਕਿਆ, ਖੋਲ੍ਹ ਕੇ ਵੇਖਿਆ, ਉਸ ਵਿੱਚ ਹੀਰੇ, ਸੋਨਾ, ਚਾਂਦੀ, ਜਵਾਹਰਾਤ, ਬਹੁਤ ਹੀ ਮਹਿੰਗੀ ਸਾੜੀ ਪਈ ਹੋਈ ਸੀ। ਮੱਸਿਆ ਹੈਰਾਨ ਸੀ ਵੀ ਇਹ, ਪਰ ਉਸਨੇ ਫਿਰ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਉਸ ਨੇ ਆਪਣੇ ਨਾਲ ਜੋ ਰਾਸਤੇ ਦੇ ਵਿੱਚ ਹੋਇਆ, ਇਹ ਸਾਰੀ ਹੀ ਗੱਲ ਆਪਣੇ ਪਤੀ ਨੂੰ ਦੱਸੀ ਅਤੇ ਦੋਨਾਂ ਨੇ ਮਿਲ ਕੇ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ। ਉੱਧਰੋਂ ਮੱਸਿਆ ਹੁਣ ਅਮੀਰ ਹੋ ਗਈ, ਕਿਉਂਕਿ ਉਸ ਕੋਲ ਹੀਰੇ, ਸੋਨਾ, ਜਵਾਹਰਾਤ, ਮੋਤੀ ਮਿਲ ਗਏ ਸੀ। ਹੌਲੀ ਹੌਲੀ ਉਸਨੇ ਬਹੁਤ ਸੋਹਣਾ ਘਰ ਬਣਾ ਲਿਆ, ਬਹੁਤ ਹੀ ਵਧੀਆ ਰਿਸ਼ਤੇਦਾਰ ਹੋ ਗਏ, ਆਲੇ ਦੁਆਲੇ ਜ਼ਮੀਨਾਂ ਵੀ ਖਰੀਦ ਲਈਆਂ ਅਤੇ ਬਹੁਤ ਹੀ ਅਮੀਰ ਹੋ ਗਈ। ਹੁਣ ਉਹ ਪੁੰਨਿਆ ਨਾਲੋਂ ਵੀ ਜ਼ਿਆਦਾ ਅਮੀਰ ਹੋ ਗਈ। ਉੱਧਰ ਪੁੰਨਿਆ ਆਪਣੇ ਵਿਵਹਾਰ ਦੇ ਕਰਕੇ ਬਹੁਤ ਹੀ ਘਟੀਆ ਸਾਬਿਤ ਹੋ ਰਹੀ ਸੀ ਅਤੇ ਬਹੁਤ ਹੀ ਹੁਣ ਗਰੀਬ ਸੀ। ਮੱਸਿਆ ਦੇ ਮੁਕਾਬਲੇ ਉਹ ਬਹੁਤ ਹੀ ਗਰੀਬ ਹੋ ਗਈ। ਮੱਸਿਆ ਜਦੋਂ ਬਹੁਤ ਅਮੀਰ ਹੋ ਗਈ, ਬਹੁਤ ਸੋਹਣਾ ਰਹਿਣ ਲੱਗ ਪਈ, ਉਸ ਨੇ ਆਪਣੇ ਪਰਿਵਾਰ ਦੀ ਮਦਦ ਵੀ ਕਰਿਆ ਕਰਨੀ, ਘਰ 'ਚ ਸੱਸ ਸਹੁਰੇ ਨੂੰ ਮਾਨ ਸਨਮਾਨ ਦਿਆ ਕਰਨਾ, ਆਲੇ ਦੁਆਲੇ ਗੁਆਂਢੀਆਂ ਨਾਲ ਵੀ ਬਹੁਤ ਸੋਹਣਾ ਸਲੂਕ ਕਰਿਆ ਕਰਨਾ, ਕੋਈ ਘਮੰਡ ਨਹੀਂ ਸੀ ਉਹਦੇ ਵਿੱਚ। ਪਰ ਜਿਹੜੀ ਪੁੰਨਿਆ ਸੀ, ਜਦੋਂ ਪੁੰਨਿਆ ਨੇ ਵੇਖਿਆ ਕਿ ਇਹਦੇ ਕਿੱਦਾਂ ਦਿਨ ਬਦਲ ਗਏ ਨੇ, ਇਹ ਕੀ ਹੋ ਗਿਆ ਹੈ, ਇਹ ਕੀ ਚਮਤਕਾਰ ਹੈ, ਉਸ ਨੂੰ ਗੁੱਸਾ ਚੜ੍ਹਿਆ। ਉਹ ਮੱਸਿਆ ਦੇ ਘਰ ਆਈ ਥੋੜ੍ਹੇ ਚਿਰ ਬਾਅਦ। ਜਦੋਂ ਉਸਨੇ ਦੇਖਿਆ ਕਿ ਮੱਸਿਆ ਤਾਂ ਬਹੁਤ ਅਮੀਰ ਹੋ ਗਈ ਹੈ, ਇਹ ਕਿੱਦਾਂ ਹੋ ਗਿਆ, ਉਹ ਤਾਂ ਬਹੁਤ ਗਰੀਬ ਸੀ। ਪੁੰਨਿਆ ਉਹਦੇ ਘਰ ਗਈ ਅਤੇ ਉਸ ਨੂੰ ਪੁੱਛਿਆ। ਮੱਸਿਆ ਨੇ ਉਸ ਨੂੰ ਇੱਕ ਇੱਕ ਵਰਤਾਅ ਜੋ ਹੋਇਆ, ਜੰਗਲ ਦੇ ਰਸਤੇ 'ਚ ਜਿਵੇਂ ਗਈ, ਜੋ ਜੋ ਉਸ ਨਾਲ ਬੀਤਿਆ, ਜੋ ਜੋ ਉਸਨੇ ਕੀਤਾ, ਉਹਨੇ ਸਾਰਾ ਕੁਛ ਐਵੇਂ ਹੀ ਦੱਸਿਆ। ਅਗਲਾ ਦਿਨ ਪੈਣ ਦਿੱਤਾ। ਪੁੰਨਿਆ ਬਹੁਤ ਚਲਾਕ ਸੀ। ਉਸ ਨੇ ਵੀ ਇੱਕ ਝੋਲਾ ਲਿਆ ਅਤੇ ਉਹ ਬਾਜ਼ਾਰ ਉੱਧਰ ਜੰਗਲ ਵਾਲੇ ਰਸਤੇ ਵੱਲੋਂ ਪੇਕੇ ਜਾਣ ਦੀ ਤਿਆਰ ਹੋ ਗਈ। ਰਸਤੇ 'ਚ ਜਿਹੜੀ ਮਾਤਾ ਦੇ ਵਾਲ ਉਲਝੇ ਪਏ ਸਨ, ਵਾਲਾਂ 'ਚ ਇੰਨੀਆਂ ਜੂੰਆਂ ਪਈਆਂ ਸਨ, ਉਹ ਮਾਤਾ ਨੇ ਪੁੰਨਿਆ ਨੂੰ ਵੀ ਬੁਲਾਇਆ, ਧੀਏ ਉਰੇ ਆ, ਮੇਰੇ ਵਾਲਾਂ 'ਚ ਜੂੰਆਂ ਪਈਆਂ ਹਨ, ਇਹ ਕੱਢ ਦੇ। ਅਤੇ ਪੁੰਨਿਆ ਨੇ ਕਿਹਾ, ਮੇਰੇ ਤੋਂ ਕੋਈ ਟਾਈਮ ਨਹੀਂ ਹੈ, ਮੈਂ ਤੇਰੇ ਵਾਲ ਬਣਾਉਣ ਆਈ ਹਾਂ, ਤੂੰ ਮੇਰੀ ਭੈਣ ਨੂੰ ਜੋ ਦਿੱਤਾ ਹੈ ਉਹ ਮੈਨੂੰ ਵੀ ਦੇ। ਉਸ ਮਾਤਾ ਨੇ ਵੱਟਿਆਂ ਦੀ ਇੱਕ ਮੁੱਠ ਭਰ ਕੇ ਉਸ ਦੇ ਥੈਲੇ ਵਿੱਚ ਪਾ ਦਿੱਤੀ। ਅੱਗੇ ਜਦੋਂ ਗਈ, ਅੱਗੇ ਜਾ ਕੇ ਇੱਕ ਬਜ਼ੁਰਗ ਬਾਬਾ ਜਿਸ ਦੇ ਜ਼ਖਮ ਹੋਏ ਸਨ, ਉਸ ਕੋਲ ਉਸ ਨੇ ਆਵਾਜ਼ ਮਾਰੀ, ਧੀਏ ਉਰੇ ਆ। ਅਤੇ ਪੁੰਨਿਆ ਨੂੰ ਪਤਾ ਸੀ ਕਿ ਮੱਸਿਆ ਇਹਨਾਂ ਇਹਨਾਂ ਦੇ ਕੋਲੋਂ ਹੋ ਕੇ ਗਈ ਹੈ, ਕਿਉਂਕਿ ਉਹਨੇ ਪੂਰੀ ਮੱਸਿਆ ਕੋਲੋਂ ਪੁੱਛ ਲਿਆ ਸੀ ਵੀ ਤੂੰ ਕਿੱਥੇ ਕਿੱਥੇ ਗਈ ਹੈ ਅਤੇ ਕਿੱਦਾਂ ਕਿੱਦਾਂ ਗਈ ਹੈ।
ਅਤੇ ਉਹ ਬਜ਼ੁਰਗ ਨੇ ਕਿਹਾ, "ਧੀਏ, ਤੂੰ ਇੱਥੇ ਸਫਾਈ ਕਰ ਦੇ ਅਤੇ ਮੇਰੇ ਜ਼ਖਮਾਂ 'ਤੇ ਦਵਾਈ ਲਾ ਦੇ।" ਅਤੇ ਬੜੇ ਹੀ ਘਮੰਡ ਨਾਲ ਉਸਨੇ ਬੁੱਢੇ ਬਜ਼ੁਰਗ ਨੂੰ ਬੁੱਢਾ ਕਹਿ ਕੇ ਪਰ੍ਹਾਂ ਕਰ ਦਿੱਤਾ ਅਤੇ ਉਸ ਨੇ ਵੀ ਰੇਤਾ ਦੀ ਮੁੱਠ ਉੱਥੋਂ ਉਹਦੇ ਝੋਲੇ ਵਿੱਚ ਪਾ ਦਿੱਤੀ। ਤੀਜੀ ਥਾਂ 'ਤੇ ਇੱਕ ਬਜ਼ੁਰਗ ਮਾਤਾ ਬੈਠੀ ਸੀ, ਜੋ ਕਿ ਮੰਦਰ ਦੀ ਸਫਾਈ ਕਰ ਰਹੀ ਸੀ। ਉੱਥੋਂ ਉਸਨੂੰ ਮਾਤਾ ਨੂੰ ਕਿਹਾ ਕਿ ਮੇਰੇ ਕੋਲ ਟਾਈਮ ਨਹੀਂ ਹੈ ਮੰਦਰ ਦੀ ਸਫਾਈ ਕਰਨ ਦਾ, ਨਾ ਮੈਂ ਤਾਂ ਕਦੇ ਘਰੇ ਵੀ ਝਾੜੂ ਨਹੀਂ ਫੇਰਿਆ, ਮੇਰੇ ਤਾਂ ਘਰ ਨੌਕਰ ਚਾਕਰ ਰਹਿਣ, ਮੈਂ ਤਾਂ ਕਦੇ ਘਰੇ ਵੀ ਝਾੜੂ ਨਹੀਂ ਫੇਰਿਆ, ਮੈਂ ਕਿਉਂ ਮੰਦਰ ਦੀ ਸਫਾਈ ਕਰਾਂ? ਉੱਥੋਂ ਵੀ ਕਿਹਾ ਕਿ ਜੋ ਤੁਸੀਂ ਮੇਰੀ ਭੈਣ ਦੇ ਝੋਲੇ 'ਚ ਪਾਇਆ ਸੀ, ਉਹੀ ਮੇਰੇ ਝੋਲੇ ਵਿੱਚ ਵੀ ਪਾਓ। ਅਤੇ ਉਸ ਨੇ ਵੀ ਉੱਥੋਂ ਮਿੱਟੀ ਦੀ ਮੁੱਠ ਭਰ ਕੇ ਉਸਦੇ ਝੋਲੇ 'ਚ ਪਾ ਤੀ। ਲਾਸਟ ਜਿੱਥੇ ਪੁੰਨਿਆ ਇੱਕ ਹੋਰ ਬਜ਼ੁਰਗ ਮਾਤਾ ਨੂੰ ਮਿਲੀ, ਉੱਥੋਂ ਵੀ ਉਸ ਨੇ ਜੋ ਕਿਹਾ ਕਿ ਤੁਸੀਂ ਮੇਰੀ ਭੈਣ ਦੀ ਝੋਲੀ 'ਚ ਪਾਇਆ ਸੀ, ਉਹੀ ਮੇਰੀ ਝੋਲੀ 'ਚ ਵੀ ਪਾ ਦਿਓ। ਪਰ ਵੇਖੋ ਨਾ, ਮੱਸਿਆ ਦਾ ਸੁਭਾਅ ਅਤੇ ਪੁੰਨਿਆ ਦੇ ਸੁਭਾਅ 'ਚ ਕਿੰਨਾ ਅੰਤਰ ਹੈ। ਕੋਈ ਚੀਜ਼ ਇਹੋ ਜਿਹੀ ਬੋਲ ਹਨ ਜੋ ਦਿਲ ਵਿੱਚ ਵੜ ਜਾਂਦੇ ਨੇ ਅਤੇ ਦਿਲ ਕਰਦਾ ਹੈ ਕਿ ਉਹਨਾਂ ਨਾਲ ਬਾਰ-ਬਾਰ ਗੱਲ ਕਰੋ, ਉਹਨਾਂ ਨੂੰ ਬਾਰ-ਬਾਰ ਸਲਾਹੋ। ਪਰ ਕਈ ਇਹੋ ਜਿਹੀਆਂ ਹੁੰਦੀਆਂ ਹਨ ਜੋ ਜੁੜੇ ਹੋਏ ਦਿਲ ਵੀ ਤੋੜ ਦਿੰਦੀਆਂ ਹਨ, ਜੋ ਇਹੋ ਜਿਹੇ ਨਖਿੰਦ ਲੋਕ ਹੁੰਦੇ ਹਨ। ਮੱਸਿਆ ਪੇਕੇ ਗਈ। ਪੇਕੇ ਭਰਜਾਈ ਨੇ ਵੀ ਉਸ ਭਰਜਾਈ ਨੂੰ ਕਿਹਾ ਕਿ ਜਿਹੋ ਜਿਹੀ ਤੂੰ ਮੱਸਿਆ ਨੂੰ ਸਾੜੀ ਦਿੱਤੀ ਹੈ, ਉਹ ਮੈਨੂੰ ਦੇ। ਚਲੋ, ਭਰਜਾਈ ਨੇ ਜਿੱਦਾਂ ਦੀ ਸਾੜੀ ਮੱਸਿਆ ਨੂੰ ਦਿੱਤੀ ਸੀ, ਉੱਦਾਂ ਦੀ ਸਾੜੀ ਦਿੱਤੀ ਅਤੇ ਪੁੰਨਿਆ ਨੇ ਉਹ ਚਲਾ ਕੇ ਮਾਰੀ ਕਿ ਆਹ ਕੀ ਭੈੜੀ ਜਿਹੀ, ਇਹੋ ਜਿਹੀ ਤਾਂ ਮੈਂ ਆਪਣੇ ਨੌਕਰਾਂ ਨੂੰ ਵੰਡਦੀ ਹਾਂ, ਇਹ ਮੱਸਿਆ ਨੂੰ ਹੀ ਦੇ। ਗੁੱਸੇ 'ਚ ਬੋਲੀ। ਭਰਜਾਈ ਨੇ ਬਹੁਤ ਸੋਹਣਾ ਖਾਣਾ ਬਣਾਇਆ ਸੀ। ਉਹਨੇ ਕਿਹਾ ਕਿ ਆਹ ਕੀ ਬੇਕਾਰ ਜਿਹਾ ਖਾਣਾ ਹੈ, ਕੋਈ ਸਵਾਦਲਾ ਨਹੀਂ ਹੈ। ਅਤੇ ਪੁੰਨਿਆ ਦੀ ਮਾਂ ਉਸਨੂੰ ਆਪਣੇ ਕੋਲ ਲੈ ਗਈ ਕਿ ਚਲੋ, ਤੈਨੂੰ ਮੈਂ ਅੱਜ ਕੁਝ ਵਧੀਆ ਬਣਾ ਕੇ ਖਵਾਉਂਦੀ ਹਾਂ। ਦੋਨਾਂ ਮਾਵਾਂ ਧੀਆਂ ਨੇ ਗੱਲਾਂ ਕੀਤੀਆਂ। ਅਗਲਾ ਦਿਨ ਪਿਆ ਅਤੇ ਪੁੰਨਿਆ ਇਹ ਝੋਲਾ ਚੱਕ ਕੇ ਫਿਰ ਉਹ ਉਸੇ ਰਾਸਤੇ ਵਿੱਚੋਂ ਵਾਪਸ ਆਉਂਦੀ ਗਈ ਅਤੇ ਸੋਚਦੀ ਰਹੀ, ਕੀ ਪਤਾ ਘਰ ਜਾਂਦੇ ਹੀ, ਘਰ ਪਹੁੰਚਦੇ ਸਾਰ ਹੀ ਮੇਰੇ ਵੀ ਇੱਟਾਂ, ਰੋੜੇ, ਰੇਤਾ ਅਤੇ ਮਿੱਟੀ ਸਭ ਹੀਰੇ ਜਵਾਹਰਾਤਾਂ 'ਚ ਬਦਲ ਜਾਣਗੇ। ਪਰ ਇਹ ਉਹਦੀ ਗਲਤ ਫਹਿਮੀ ਸੀ। ਉਹਦਾ ਕੁਛ ਵੀ ਨਹੀਂ ਉੱਦਾਂ ਬਦਲਿਆ ਅਤੇ ਉਹਦੇ ਪੱਥਰ ਪੱਥਰ ਹੀ ਰਹੇ ਅਤੇ ਉਹਦੀ ਮਿੱਟੀ ਮਿੱਟੀ ਹੀ ਰਹੀ, ਉਹਦੀ ਰੇਤਾ ਰੇਤਾ ਹੀ ਰਹੀ। ਅਤੇ ਇਸ ਕਰਕੇ ਸਾਨੂੰ ਆਪਣੇ ਸੁਭਾਅ 'ਚ ਨਿਮਰਤਾ ਲਿਆਉਣੀ ਚਾਹੀਦੀ ਹੈ। ਸਾਨੂੰ ਆਪਣਾ ਸੁਭਾਅ ਇਹੋ ਜਿਹਾ ਰੱਖਣਾ ਚਾਹੀਦਾ ਹੈ ਕਿ ਕਿਸੇ ਨੂੰ ਕੋਈ ਦੁੱਖ ਨਾ ਪਹੁੰਚੇ। ਸਾਨੂੰ ਹਮੇਸ਼ਾ ਆਪਣੇ ਸੁਭਾਅ 'ਤੇ ਕੰਟਰੋਲ ਕਰਨਾ ਚਾਹੀਦਾ ਹੈ। ਇਹ ਸੀਗੀ ਅੱਜ ਦੀ ਮੱਸਿਆ ਅਤੇ ਪੁੰਨਿਆ ਕਹਾਣੀ। ਜੇ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਖਾਲਸਾ ਜੀ।